ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਕਿਰਤ ਕਰਮ ਕੇ ਵਿਛੜੈ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹ ਦਿਸ ਪਰਮੈ, ਥਕ ਆਏ ਪ੍ਰਭ ਕੀ ਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ ਪਿਆਰਿਓ। ਪਿਛਲਾ ਮਹੀਨਾ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਖੁਸ਼ੀਆਂ ਭਰਿਆ ਜਗਤ ਤੇ ਬਤੀਤ ਹੋਇਆ। ਸੋ ਚੜ੍ਹਦਾ ਮਹੀਨਾ, ਅਸਾੜ ਦਾ ਮਹੀਨਾ, ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਦੇ ਖੇੜੇ, ਧਨ ਦੌਲਤ ਦੇ ਖੁੱਲ੍ਹੇ ਗੱਫੇ, ਅਪਾਰ ਬਖਸ਼ਿਸ਼ਾਂ ਭਰਿਆ ਬਤੀਤ ਹੋਵੇ।
ਸੋ ਆਓ, ਅੱਜ ਅਸਾੜ ਮਹੀਨੇ ਦੀ ਸੰਗਰਾਂਦ ਹੈ। ਸੋ ਆਪਾਂ ਸਾਰਿਆਂ ਨੇ ਰਲ ਕੇ ਗੁਰੂ ਪਾਤਸ਼ਾਹ ਦਾ ਸ਼ੁਕਰਾਨਾ ਕਰਨਾ ਹੈ, ਇਸ ਮਹੀਨੇ ਦੇ ਪਾਠ ਸਰਵਣ ਕਰਨਾ ਹੈ। ਸਾਹਿਬ ਫਰਮਾਉਂਦੇ ਹਨ, ਅਸਾੜ ਤਪੰਦਾ ਤਿਸ ਲਗੈ, ਹਰ ਨਾਹੁ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੁਐ ਪਾਏ ਵਿਗੁਚੀਐ, ਗਲ ਪਾਈ ਸੁਜਮ ਕੀ ਫਾਸ। ਜਿਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖਿਆ। ਰੈਣ ਵਿਹਾਣੀ ਪਛੋਤਾਣੀ, ਉੱਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਤਪਨ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਇਸ ਮਹੀਨੇ ਵਿੱਚ ਸਤਿਗੁਰੂ ਫਰਮਾਨ ਕਰਦੇ ਨੇ, ਭਾਈ ਆਓ ਕਥਾ ਸ਼ਬਦ ਵਿਚਾਰ ਕਰੀਏ। ਸਾਹਿਬ ਕਹਿੰਦੇ, ਅਸਾੜ ਤਪੰਦਾ ਤਿਸ ਲੱਗੈ ਹਰ ਨਾਉ ਨ ਜਿਨਾ ਪਾਸ। ਕਹਿੰਦੇ ਹਾੜ ਦੇ ਮਹੀਨਾ ਮਹੀਨੇ ਵਿੱਚ ਉਹਨਾਂ ਨੂੰ ਤਪਸ਼ ਲੱਗਦੀ ਹੈ। ਕਿਹਨਾਂ ਨੂੰ? ਜਿਨ੍ਹਾਂ ਕੋਲ ਹਰੀ ਮਾਲਕ ਦਾ ਨਾਮ ਨਹੀਂ ਹੈ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਜਗ ਨੂੰ ਜੀਵਨ ਦੇਣ ਵਾਲੇ ਉਸ ਪਰਮਾਤਮਾ ਨੂੰ ਤਿਆਗ ਕੇ ਉਹਦੀਆਂ ਦਿੱਤੀਆਂ ਹੋਈਆਂ ਵਸਤੂਆਂ ਵਿੱਚ ਮਸਤ ਹੈ। ਜਿਸ ਨੇ ਸਾਨੂੰ ਜੀਵਨ ਬਖਸ਼ਿਸ਼ ਕੀਤਾ ਹੈ, ਇਹ ਜੋਨੀ ਬਖਸ਼ਿਸ਼ ਕੀਤੀ ਹੈ ਨਾਮ ਜਪਣ ਬੰਦਗੀ ਕਰਨ ਵਾਸਤੇ। ਇਸ ਮਹੀਨੇ ਵਿੱਚ ਅਸੀਂ ਵੱਧ ਤੋਂ ਵੱਧ ਜਿੰਨਾ ਵੀ ਨਾਮ ਜਪਿਆ ਜਾ ਸਕੇ ਜਪੀਏ। ਮਾਨਕ ਮਾਨਸਕ ਮਾਨਸ ਸੰਧੀ ਆਸ, ਇਹ ਮਨੁੱਖ ਦੀ ਆਸ ਆਸ ਰੱਖੀ ਹੈ। ਮਨੁੱਖ ਨੂੰ ਇਹ ਨਾਮ ਜਪਣ ਦਾ ਸਮਾਂ ਬਖਸ਼ਿਸ਼ ਕੀਤਾ ਹੈ। ਦੂਏ ਪਾਏ ਵਿਗੁਚੀਐ, ਦਵੈਤੀ ਕਰਕੇ ਆਉਂਦਾ ਹੈ। ਗਲ ਪਾਈ ਸੁਜਮ ਕੀ ਫਾਸ। ਕਹਿੰਦੇ ਗਲ ਵਿੱਚ ਜਮਾਂ ਦੀ ਫਾਂਸੀ ਪੈ ਜਾਂਦੀ ਜਿਹੜੇ ਨਾਮ ਨਹੀਂ ਜਪਦੇ, ਬੰਦਗੀ ਨਹੀਂ ਕਰਦੇ। ਇਸ ਮਹੀਨੇ ਵਿੱਚ ਬੰਦਗੀ ਕਰਨੀ ਹੈ, ਕਥਾ ਸੁਣਨੀ ਹੈ, ਨਾਮ ਸਿਮਰਨ ਕਰਨਾ ਪਿਆਰਿਓ। ਜਿਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖਿਆ। ਜੋ ਬੀਜਦਾ ਹੈ ਸੋ ਲੈ ਲੈਂਦਾ ਹੈ। ਜੋ ਮੱਥੇ, ਜੋ ਮਸਤਕ ਵਿੱਚ, ਜੋ ਤਕਦੀਰ ਵਿੱਚ ਲਿਖਿਆ ਹੁੰਦਾ ਹੈ। ਰੈਣ ਵਿਹਾਣੀ ਪਛੂਤਾਣੀ, ਉੱਠ ਚਲੀ ਗਈ ਨਿਰਾਸ। ਉਮਰ ਦੀ ਰਾਤ ਬੀਤਦੀ ਜਾਂਦੀ ਹੈ, ਬੀਤੀਆਂ ਜਾਂਦੀਆਂ ਹਨ ਉਮਰ ਦੀਆਂ ਰਾਤਾਂ ਬੀਤੀਆਂ ਜਾਂਦੀਆਂ ਨਾ, ਕਹਿੰਦਾ ਫਿਰ ਪਛਤਾਉਂਦਾ ਹੀ ਪਛਤਾਉਂਦੀ ਹੈ। ਉੱਠ ਚਲੀ ਗਈ ਨਿਰਾਸ਼, ਸੰਸਾਰ ਤੋਂ ਨਿਰਾਸ਼ ਹੋ ਕੇ ਮਰ ਜਾਂਦੀ ਹੈ। ਜਿਹੜੇ ਨਾਮ ਜਪਦੇ ਨੇ ਉਹ ਖੁਸ਼ੀਆਂ ਨਾਲ ਜਾਂਦੇ ਨੇ। ਜਿਹੜੇ ਨਾਮ ਬੰਦਗੀ ਨਹੀਂ ਕਰਦੇ ਇਸ ਮਹੀਨੇ ਵਿੱਚ, ਕਥਾ ਭਾਵ ਸੁਣਨੀ, ਬਾਣੀ ਨਹੀਂ ਸੁਣਦੇ, ਸੰਸਾਰ ਤੋਂ ਕਹਿੰਦੇ ਫਿਰ ਉਹ ਨਿਰਾਸ਼ ਹੋ ਕੇ ਜਾਂਦੇ ਹਨ ਰੂਹਾਂ।
ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਜਿਨ੍ਹਾਂ ਨੂੰ ਸੰਤਾਂ ਦਾ ਮਿਲਾਪ ਹੋ ਜਾਂਦਾ ਹੈ, ਬਾਣੀ ਨਾਲ ਪਿਆਰ ਹੋ ਜਾਂਦਾ ਹੈ, ਸਾਹਿਬ ਕਹਿੰਦੇ ਨੇ ਉਹ ਦਰਗਾਹ ਵਿੱਚ ਛੁੱਟ ਜਾਂਦੇ ਨੇ, ਉਹ ਦਰਗਹਿ ਦਾ ਵਕੀਲ ਬਣ ਜਾਂਦਾ। ਸਤਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਨੂੰ ਦੱਸਦਾ ਵੀ ਇਹ ਜੋ ਜੀਵ ਹੈ ਮਹਾਰਾਜ, ਇਹ ਬੰਦਗੀ ਕਰਕੇ ਆਇਆ ਹੈ, ਇਸ ਦੇ ਸਾਰੇ ਔਗਣ ਬਖਸ਼ ਦਿਓ। ਸੋ ਮਹਾਰਾਜ ਸਾਡੇ ਦਰਗਹਿ ਵਿੱਚ ਵਕਾਲਤ ਕਰਦਾ, ਸਾਡੀ ਵਕੀਲ। ਜਿੱਦਾਂ ਕੋਰਟ ਵਿੱਚ ਜਾਈਦਾ ਨਾ, ਉੱਥੇ ਵਕੀਲ ਦੀ ਲੋੜ ਹੁੰਦੀ ਹੈ, ਉਹ ਦਰਗਹਿ ਦੇ ਵਿੱਚ ਵੀ ਹਰ ਦਰਗਹਿ ਗਾਪੈ ਹਰ ਦਰਗਹਿ ਕਾ ਬੈ ਸੀਠ, ਹਰਨਾਮੋ ਮੰਤਰ ਲੜਾਈ ਦਾ ਕੱਟੇ ਹਉਮੈ ਰੋਗ, ਗੁਰੂ ਨਾਨਕ ਸਤਿਗੁਰੂ ਤਿਨਾ ਮਿਲਾਇਆ ਜਨ ਧੁਰੇ ਪਿਆ ਸਰਜੋਗ। ਉੱਥੇ ਵਕਾਲਤ ਕਰਦਾ ਹੈ। ਜਿਹੜੇ ਸਤਿਗੁਰੂ ਦੇ ਕਹਿਣ ਅਨੁਸਾਰ ਨਾਮ ਜਪ ਕੇ, ਬੰਦਗੀ ਕਰਕੇ, ਕਥਾ ਕਰਕੇ, ਸੁਣ ਕੇ ਜਾਂਦੇ ਹਨ ਇਸ ਸੰਸਾਰ ਤੋਂ, ਉਹ ਫਿਰ ਦਰਗਹਿ ਵਿੱਚ ਛੁੱਟ ਜਾਂਦੇ ਹਨ, ਉਹ ਹਮੇਸ਼ਾ ਵਾਸਤੇ ਪ੍ਰਭੂ ਚਰਨਾਂ ਵਿੱਚ ਲੀਨ ਹੋ ਜਾਂਦੇ ਹਨ। ਕਰ ਕਿਰਪਾ ਪ੍ਰਭ ਆਪਣੀ, ਹੇ ਹਰੀ ਆਪਣੀ ਕਿਰਪਾ ਕਰ, ਤੇਰੇ ਦਰਸ਼ਨ ਹੋਏ ਪਿਆਸ। ਤੇਰੇ ਦਰਸ਼ਨਾਂ ਦੀ ਪਿਆਸ ਲੱਗੀ ਰਹੇ ਸਤਿਗੁਰੂ ਜੀ, ਕਿਰਪਾ ਕਰੋ, ਮਿਹਰ ਕਰੋ। ਐਸਾ ਅਸਾਂ ਇਸ ਮਹੀਨੇ ਵਿੱਚ ਬੇਨਤੀਆਂ ਕਰਨੀਆਂ, ਮਹਾਰਾਜ ਜੀ ਕਿਰਪਾ ਕਰੋ, ਤੇਰੇ ਦਰਸ਼ਨਾਂ ਦੀ ਪਿਆਸ ਲੱਗੀ ਰਹੇ। ਜੇ ਐਸਾ ਹੋ ਜਾਂਦਾ ਹੈ ਨਾ ਪਿਆਰੀ ਸਾਧ ਸੰਗਤ, ਸਾਡੀ ਬੇਨਤੀਆਂ ਪ੍ਰਵਾਨ ਹੁੰਦੀਆਂ ਹਨ, ਫਿਰ ਇਸ ਮਹੀਨੇ ਵਿੱਚ ਵੀ ਆਪ ਜੀ ਨੂੰ ਤਪਸ਼ ਨਹੀਂ ਲੱਗੇਗੀ। ਅਸਾੜ ਤਪੰਦਾ ਜਿਹੜਾ ਨਾ, ਤਪ ਦਾ ਮਹੀਨਾ ਹੈ ਇਹ, ਇਸ ਵਿੱਚ ਵੀ ਠੰਡ ਵਰਤ ਜਾਏਗੀ। ਤਪਸ਼ ਮੇ ਠਾਂਡ ਵਰਤਾਈ, ਆਨੰਦ ਭਿਆ ਦੁਖ ਨਾਠੇ ਭਾਈ। ਉਹਦੀ ਕਿਰਪਾ ਹੋ ਜਾਏਗੀ ਨਾ, ਤੇ ਇਹਨਾਂ ਇਸ ਮਹੀਨੇ ਵਿੱਚ ਵੀ ਠੰਡ ਵਰਤਾ ਦੇਗਾ ਸੱਚੇ ਪਾਤਸ਼ਾਹ। ਕਹਿੰਦੇ ਨੇ ਦਰਸ਼ਨਾਂ ਦੀ ਪਿਆਸ ਲੱਗੀ ਰਹੇ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਤੇਰੇ ਬਿਨਾ ਹੋਰ ਦੂਜਾ ਕੋਈ ਨਹੀਂ ਸਤਿਗੁਰੂ ਜੀ, ਮੇਰੀ ਤਾਂ ਤੇਰੇ ਚਰਨਾਂ ਵਿੱਚ ਹੀ ਅਰਦਾਸ ਹੈ, ਤੇਤੋਂ ਬਿਨਾ ਹੋਰ ਮੈਂ ਕਿਸੇ ਨੂੰ ਜਾਣਦਾ ਨਹੀਂ। ਮੈਂ ਹਰ ਵੇਲੇ ਤੇਰੇ ਚਰਨਾਂ ਵਿੱਚ ਅਰਦਾਸ ਕਰਦਾ, ਬੇਨਤੀ ਕਰਦਾ, ਆਪ ਮੇਰੇ ਤਪਦੇ ਹੋਏ ਹਿਰਦੇ ਨੂੰ ਠੰਡ ਪਾ ਦਿਓ, ਠਾਰ ਦਿਓ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ। ਅਸਾੜ ਸੁਹੰਦਾ ਤਿਸ ਲਗੈ, ਜਿਨ ਜਿਸ ਮਨ ਹਰ ਚਰਨ ਨਿਵਾਸ। ਹਾੜ ਹਾੜ ਦਾ ਮਹੀਨਾ ਉਸ ਨੂੰ ਸੁਹਾਵਣਾ ਲੱਗਦਾ ਹੈ। ਕਿਸ ਨੂੰ ਲੱਗਦਾ ਹੈ? ਜਿਸ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਚਰਨ ਵਸ ਜਾਂਦੇ। ਚਰਨ ਭਾਵ ਬਾਣੀ, ਜਿਹਦੇ ਹਿਰਦੇ ਵਿੱਚ ਕਥਾ ਦੁਆਰਾ ਸੁਣੀ ਹੋਈ ਬਾਣੀ ਹਿਰਦੇ ਵਿੱਚ ਵਸ ਜਾਂਦੀ ਹੈ, ਉਹ ਫਿਰ ਉਹਨੂੰ ਪਤਾ ਲੱਗ ਜਾਂਦਾ, ਭਾਈ ਹੁਣ ਮੈਂ ਸੌਣ ਲੱਗੇ ਜਪਣਾ, ਹੁਣ ਮੈਂ ਉੱਠਣ ਵੇਲੇ ਜਪਣਾ, ਹੁਣ ਮੈਂ ਕਾਰੋਬਾਰ। ਫਿਰ ਹਰ ਜਗ੍ਹਾ ਬਰਕਤਾਂ ਹੀ ਬਰਕਤਾਂ ਪੈਂਦੀਆਂ ਨੇ। ਕਾਰੋਬਾਰਾਂ 'ਚ ਵੀ ਬਰਕਤਾਂ ਪੈਂਦੀਆਂ ਹੈ, ਪਰਿਵਾਰ ਵਿੱਚ ਵੀ ਚੜ੍ਹਦੀ ਕਲਾ, ਬੱਚਿਆਂ ਦੀ ਚੜ੍ਹਦੀ ਕਲਾ ਹੁੰਦੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਅਸਾੜ ਦੇ ਮਹੀਨੇ ਦੀ ਸੰਗਰਾਂਦ, ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਚੜ੍ਹਦੀਆਂ ਕਲਾਂ ਵਿੱਚ ਸਤਿਗੁਰ ਬਖਸ਼ਿਸ਼ਾਂ ਕਰਨ, ਮਨ ਦੀਆਂ ਭਾਵਨਾ, ਮਨ ਦੇ ਮਨੋਰਥ ਪੂਰੇ ਕਰਨ। ਆਪ ਜੀ ਨੇ ਕਿਰਪਾ ਕਰਨੀ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ, ਇਹ ਬੇਨਤੀ ਪ੍ਰਵਾਨ ਕਰਨੀ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰਾਂ ਤੇਰਾਂ ਚਾਰ।